ਡਾਲ ਡਰੀਏ ਤੇਰੀਆਂ ਕੁਦਰਤਾਂ ਤੋਂ, ਤੈਂ ਬੜੇ ਜਗਤ ਮੇ ਖੇਲ ਕਮਾਲ ਕਰਤੇ। ਤੂੰ ਕਦੇ ਕੰਗਲਿਆਂ ਦੇ ਸਿਰ ਤਾਜ ਰੱਖਦਾ, ਲਾ ਕੇ ਗੱਦੀਓ ਭੂਪ ਕੰਗਾਲ ਕਰਤੇ। ਦਾਤਾ ਜਿਸ ਤੋਂ ਬਦਲ ਜੇ ਨਜ਼ਰ ਤੇਰੀ, ਹੌਲੇ ਕੌਡੀਓਂ ਲੱਖਾਂ ਦੇ ਲਾਲ ਕਰਤੇ। ਜਿਹਨੂੰ ਪੁੱਛੇ ਨਾ ਆਜੀ ਨੂੰ ਪੁੱਛੇ ਨਾ ਕੋਈ ਦਰਬਾਰ ਸਿੰਘਾ, ਤੈ ਪਾ ਕੇ ਨਦਰਾਂ ਨਦਰ ਨਿਹਾਲ ਕਰਤੇ, ਤੈ ਪਾ ਕੇ ਨਦਰਾਂ ਨਦਰ ਨਿਹਾਲ ਕਰਤੇ।
ਮੁੱਲਾ ਕਾਜੀ ਆਣ ਕੇ ਸੀ ਫਤਵਾ ਲਾਇਆ, ਆਰੇ ਦੇ ਨਾਲ ਚੀਰਨਾ ਮੁਖੋਂ ਫਰਮਾਇਆ, ਆਰੇ ਦੇ ਨਾਲ ਚੀਰਨਾ ਮੁਖੋਂ ਫਰਮਾਇਆ।
ਹੋ ਗਿਆ ਖੜਾ ਜਲਾਦ ਸੀ ਪਾਪੀ ਹਤਿਆਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ।
ਮੂੰਹ ਵਿੱਚ ਆ ਕੇ ਮੌਤ ਦੇ ਕਿਉਂ ਦੁੱਖ ਉਠਾਵੇਂ, ਕਰ ਲੈ ਦੀਨ ਕਬੂਲ ਜੇ ਰੱਜ ਉਮਰ ਹੰਢਾਵੇਂ, ਕਰ ਲੈ ਦੀਨ ਕਬੂਲ ਜੇ ਰੱਜ ਉਮਰ ਹੰਢਾਵੇਂ।
ਵਾਹਿਗੁਰੂ ਵਾਹਿਗੁਰੂ ਬੋਲਦਾ ਸਤਿਗੁਰ ਦਾ ਪਿਆਰਾ, ਵਾਹਿਗੁਰੂ ਵਾਹਿਗੁਰੂ ਬੋਲਦਾ ਸਤਿਗੁਰ ਦਾ ਪਿਆਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ।
ਸ਼ੇਰ ਭਮੱਕੜ ਸੂਰਮੇ ਮਰਨੋਂ ਨਾ ਡਰਦੇ, ਜੱਗ ਤੇ ਲਾੜੀ ਮੌਤ ਨੂੰ ਹੱਸ ਹੱਸ ਕੇ ਵਰਦੇ, ਜੱਗ ਤੇ ਲਾੜੀ ਮੌਤ ਨੂੰ ਹੱਸ ਹੱਸ ਕੇ ਵਰਦੇ।
ਜਿਉਂਦੇ ਜੀ ਹਨ ਤਿਆਗ ਦੇ ਸਭ ਕੂੜ ਪਸਾਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ।
ਐਸੇ ਪੁੱਤਰ ਜਣਦੀਆਂ ਧੰਨ ਹਨ ਓ ਮਾਮਾ, ਐਸੇ ਪੁੱਤਰ ਐਸੇ ਪੁੱਤਰ ਜਣਦੀਆਂ ਧੰਨ ਹਨ ਓ ਮਾਮਾ। ਮੜੀਆਂ ਤੇ ਫੁੱਲ ਝਾੜਦੇ ਜੀ ਸਦਕੇ ਜਾਵਾਂ, ਮੜੀਆਂ ਤੇ ਫੁੱਲ ਝਾੜਦੇ ਜੀ ਸਦਕੇ ਜਾਵਾਂ।
ਇੱਕ ਮਾਰਗ ਤੇ ਚੱਲਦੇ ਛੱਡ ਮਹਿਲ ਮਨਾਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ।
ਮਤੀ ਦਾਸ ਇਉਂ ਬੋਲਿਆ, ਗੱਲ ਸੁਣੀ ਜਲਾਦਾ, ਹੌਲੀ ਹੌਲੀ ਚੀਰ ਤੂੰ ਕਰ ਪੂਰਾ ਵਾਦਾ, ਹੌਲੀ ਹੌਲੀ ਚੀਰ ਤੂੰ ਕਰ ਪੂਰਾ ਵਾਦਾ।
ਸਿਰ ਚੋਂ ਵਗਦਾ ਖੂਨ ਦਾ ਸੀ ਤੇਜ਼ ਫੁਹਾਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ।
ਦੇਖ ਜਲਾਦ ਠਠੰਬਰਿਆ, ਸਿੱਖ ਮੂਲ ਨ ਡੋਲੇ, ਪੰਚਮ ਗੁਰ ਦੇ ਵਾਂਗ ਸਿਦਕ ਤਕੜੀ ਤੇ ਤੋਲੇ, ਪੰਚਮ ਗੁਰ ਦੇ ਵਾਂਗ ਸਿਦਕ ਤਕੜੀ ਤੇ ਤੋਲੇ।
ਤੀਰਥ ਤੇ ਚਮਕੌਰ ਰੂਪ ਦਾ ਸ਼ਬਦ ਪਿਆਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ। ਹੋ ਹੋ ਹੋ।